ਅੱਜ ਕਾਂਗਰਸ ਪਾਰਟੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਿਆ ਜਦੋਂ ਕਾਂਗਰਸ ਦੇ ਖਾਸਮ ਖਾਸ ਮੰਨੇ ਜਾਂਦੇ ਤਰੁਣ ਕਟਾਰੀਆ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ। ਇੱਥੇ ਦੱਸਣਯੋਗ ਆ ਕਿ ਪਿਛਲੇ ਨਗਰ ਕੌਂਸਲ ਦੀਆਂ ਚੋਣਾਂ ਦੌਰਾਨ ਤਰੁਣ ਕਟਾਰੀਆ ਦੇ ਵੱਲੋਂ ਆਪਣੀ ਧਰਮ ਪਤਨੀ ਨੂੰ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਉਤਾਰਨ ਦੀਆਂ ਗੱਲਾਂ ਸੁਰਖੀਆਂ ਦੇ ਵਿੱਚ ਸੀ ਅਤੇ ਉਹਨਾਂ ਦੇ ਚੋਣਾਂ ਦੇ ਵਿੱਚ ਉਤਰਨ ਦੇ ਬੋਰਡ ਵੀ ਵਾਰਡਾਂ ਦੇ ਵਿੱਚ ਲੱਗੇ ਵੇਖੇ ਗਏ ਸਨ। ਪਰ ਅਚਾਨਕ ਤੋਂ ਉਹਨਾਂ ਦੇ ਵਾਰਡ ਦੀ ਟਿਕਟ ਐਡਵੋਕੇਟ ਰਾਕੇਸ਼ ਮਹਿਤਾ ਦੀ ਮਾਤਾ ਜੀ ਨੂੰ ਦੇ ਦਿੱਤੀ ਗਈ ਸੀ, ਜਿਸ ਤੋਂ ਬਾਅਦ ਤਰੁਣ ਕਟਾਰੀਆ ਨੂੰ ਕਾਂਗਰਸ ਪਾਰਟੀ ਤੋਂ ਨਾਰਾਜ਼ ਵੇਖਿਆ ਜਾ ਰਿਹਾ ਸੀ। ਅਚਾਨਕ ਤੋਂ ਤਰੁਣ ਕਟਾਰੀਆ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦਾ ਮਨ ਬਣਾ ਲਿਆ। ਆਓ ਸੁਣਦੇ ਹਾਂ ਉਹਨਾਂ ਨੂੰ ਕਿਹੜੀ ਮਜਬੂਰੀ ਜਾਂ ਕਿਹੜੇ ਕਾਰਨਾਂ ਕਰਕੇ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਣਾ ਪਿਆ।
ਦੇਖੋ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਤਰੁਣ ਕਟਾਰੀਆ ਜੀ ਆਪਣੇ ਸਾਰੇ ਸਾਥੀਆਂ ਨਾਲ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਹੈ ਤੇ ਮੈਂ ਇਹਨਾਂ ਦਾ welcome ਕਰਦੀ ਹਾਂ ਔਰ ਸ- ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਅਰਵਿੰਦ ਕੇਜਰੀਵਾਲ ਜੀ ਵੱਲੋਂ ਆਮ ਆਦਮੀ ਪਾਰਟੀ ਚ ਆਉਣ 'ਤੇ ਜੀ ਆਇਆਂ ਨੂੰ ਕਹਿੰਦੀ ਹਾਂ। ਔਰ ਜਦੋਂ ਪਰਿਵਾਰ ਵੱਡਾ ਹੁੰਦਾ ਤਾਂ ਬੜੀ ਖੁਸ਼ੀ ਹੁੰਦੀ ਹੈ, ਤਾਂ ਇਹਦੇ ਲਈ ਮੈਂ thanks ਕਰੂੰਗੀ ਅਜੇ ਜੀ ਦਾ, ਰਿੰਕੂ ਜੀ ਦਾ, ਚਾਰੂ ਜੀ ਦਾ, ਸਭ ਦਾ ਕਿ ਜੀ ਇਹਨਾਂ ਦੇ ਐਫਰਟਸ ਨਾਲ ਅੱਜ ਅਸੀਂ ਪਰਿਵਾਰ ਇਹ ਵੱਡਾ ਹੋ ਰਿਹਾ। ਤੇ ਮੈਂ ਇਹੀ ਕਹੂੰਗੀ ਕਿ ਇਹ ਨਹੀਂ ਹੁੰਦਾ ਕਿ ਕੌਣ ਕਿਸ ਪਾਰਟੀ ਦਾ ਸੀ, ਕਿਸ ਦਾ ਖਾਸ ਸੀਗਾ। ਅੱਜ ਕੱਲ੍ਹ ਹਰ ਇਨਸਾਨ ਨੂੰ ਇਹ ਹੈ ਕਿ ਜਿੱਥੇ ਲੋਕ ਭਲਾਈ ਦੇ ਕੰਮ ਹੋ ਰਹੇ ਹੈ, ਹਰ ਬੰਦਾ ਚਾਹੁੰਦਾ ਜਿਹੜਾ ਨੇਕ ਇਨਸਾਨ ਹੈ ਕਿ ਅਸੀਂ ਲੋਕ ਭਲਾਈ ਦੇ ਕੰਮਾਂ ਵੱਲ ਜੁੜੀਏ। ਤਾਂ ਤਰੁਣ ਜੀ ਆਮ ਆਦਮੀ ਪਾਰਟੀ ਦੀਆਂ ਅੱਛੇ ਕੰਮ, ਲੋਕਾਂ ਪ੍ਰਤੀ ਕੰਮ, ਲੋਕਾਂ ਪ੍ਰਤੀ ਹਮਦਰਦੀ ਦੇਖ ਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ। ਨਹੀਂ, ਬਿਲਕੁਲ ਜੀ, ਜੋ ਜਿੱਥੇ ਡਿਜ਼ਰਵ ਕਰਦਾ ਉਹ ਮਾਨ ਜ਼ਰੂਰ ਮਿਲੂਗਾ ਆਮ ਆਦਮੀ ਪਾਰਟੀ 'ਚ। ਤੇ ਮੈਂ ਇਹ ਕਹੂੰਗੀ, ਜੇ ਤੁਸੀਂ ਕਹਿੰਦੇ ਹੋ ਵੀ ਉਹਨਾਂ ਨੇ ਇਹਨਾਂ ਨਾਲ ਧੋਖਾ ਕੀਤਾ ਸੀ, ਤਾਂ ਅੱਜ ਦੇਖੋ ਉਹਨਾਂ ਨਾਲ ਵੀ ਕੀ ਹੋਇਆ। ਕਿਸੇ ਨਾਲ ਧੋਖਾ ਕਰਨ ਵਾਲਾ ਕਦੇ ਕਾਮਯਾਬ ਨਹੀਂ ਹੁੰਦਾ। ਤਾਂ ਤਰੁਣ ਜੀ ਦੀ ਕੈਪੇਬਿਲਿਟੀ ਨੂੰ, ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਜੋ ਇਹ ਡਿਜ਼ਰਵ ਕਰਦੇ ਆ, ਇਹਨਾਂ ਨੂੰ ਜ਼ਰੂਰ ਮਾਨ ਸਨਮਾਨ ਦਿੱਤਾ ਜਾਊ। ਆਮ ਆਦਮੀ ਪਾਰਟੀ ਰਿਸਪੈਕਟ ਦਿੰਦੀ ਹੈ। ਆਮ ਆਦਮੀ ਪਾਰਟੀ ਇੱਕ ਗਰੀਬ ਪਾਰਟੀ ਹੈ, ਪੈਸਾ ਤਾਂ ਹੈ ਨਹੀਂ, ਇੱਕ ਰਿਸਪੈਕਟ ਦਿੰਦੀ ਹੈ, ਵਰਕਰ ਦੀ ਮਿਹਨਤ ਦਾ ਮੁੱਲ ਦਿੰਦੀ ਹੈ।
ਮੈਂ ਅੱਜ ਮੈਡਮ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਬਹੁਤ ਵਧੀਆ ਕੰਮ ਹੋ ਰਿਹਾ ਰਾਜਪੁਰੇ ਦੇ, ਅਤੇ ਮੇਰਾ ਪਹਿਲੇ ਅੱਧਾ ਪਰਿਵਾਰ ਤਾਂ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕਿਆ ਸੀ, ਲੇਕਿਨ ਅੱਜ ਮੈਂ ਜੁਆਇਨ ਕਰੀ ਹੈ।
ਤਰੁਣ ਜੀ, ਬਹੁਤ ਮਿਹਨਤ ਕੀਤੀ ਹੈ ਤੁਸੀਂ, ਅਸੀਂ ਵੀ ਤੁਹਾਨੂੰ ਦੇਖਦੇ ਰਹੇ ਹਾਂ, ਤੁਹਾਨੂੰ ਕਵਰ ਵੀ ਕਰਦੇ ਰਹੇ ਹਾਂ ਤੇ ਵਾਰਡ ਦੇ ਲੋਕੀ ਵੀ ਚਾਹੁੰਦੇ ਸੀਗੇ ਕਿ ਤੁਹਾਨੂੰ ਟਿਕਟ ਮਿਲੇ, ਪਰ ਤੁਹਾਨੂੰ ਟਿਕਟ ਨਹੀਂ ਮਿਲੀ। ਇਸ ਚੀਜ਼ ਦੀ ਨਿਰਾਸ਼ਾ ਸੀਗੀ ਤੁਹਾਡੇ ਮਨ 'ਚ?
ਹਾਂ, ਥੋੜ੍ਹੀ ਜਿਹੀ ਨਿਰਾਸ਼ਾ ਤਾਂ ਸੀਗੀ, ਲੇਕਿਨ ਆਪਾਂ ਅੱਜ ਵੀ ਸੇਵਾ ਕਰ ਰਹੇ ਹਾਂ ਵਾਰਡ ਦੀ, ਗਿਆਰਾਂ ਦੀ ਵੀ ਅਤੇ ਬਾਰਾਂ ਦੀ ਵੀ, ਅੱਗੇ ਵੀ ਕਰਦੇ ਆਵਾਂਗੇ।
ਫਿਰ ਇਹ ਫੈਸਲਾ ਲੈਣ ਲਈ ਇੰਨਾ ਟਾਈਮ ਕਿਉਂ ਲੱਗ ਗਿਆ ਤੁਹਾਨੂੰ?
ਨਹੀਂ, ਪਰਿਵਾਰ ਤਾਂ ਚਲਾ ਗਿਆ ਸੀ, ਫੈਸਲਾ ਤਾਂ ਪਹਿਲੇ ਹੀ ਲਿਆ ਹੋਇਆ ਸੀਗਾ, ਲੇਕਿਨ ਅੱਜ ਮੌਕਾ ਮਿਲਿਆ ਤੇ ਅੱਜ ਆਪਾਂ ਜੁਆਇਨ ਕਰ ਲਈ।
ਜਿਸ ਤਰੀਕੇ ਦੀ ਮਿਹਨਤ ਉੱਥੇ ਕਰਦੇ ਸੀ, ਉਸ ਤੋਂ ਵੱਧ ਕੇ ਇੱਥੇ ਕਰੋਗੇ ਜਾਂ?
ਨਹੀਂ ਜੀ, ਬਹੁਤ ਵੱਧ ਕੇ ਕਰਾਂਗੇ। ਬਹੁਤ ਮਿਹਨਤ ਪਹਿਲੇ ਵੀ ਕੀਤੀ ਸੀ, ਹੁਣ ਵੀ ਕਰਾਂਗੇ, ਸਮਾਜ ਸੇਵੀ ਦੇ ਕੰਮ ਕਰਾਂਗੇ ਜੀ।
बहुत बहुत खुशी हुई है। हमारी प- परिवार जो है और भी बढ़ गया है। इससे बड़ी खुशी की और क्या बात है।
ਅੱਜ ਜਿਹੜੇ ਪ੍ਰੋਗਰਾਮ ਹੈਗੇ, ਉਹ ਕਿਸ ਤਰ੍ਹਾਂ ਰਹਿਣਗੇ ਤੇ ਕੱਲ ਦੇ ਵੀ ਪ੍ਰੋਗਰਾਮ ਹੋਏ ਆ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
अच्छा रिस्पांस मिल रहा है। हाँ, विनोद जी के घर गए, बहुत अच्छा रिस्पांस मिला। बाकी जो भी समस्याएं होती हैं, वो तो धीरे धीरे सॉल्व हो जाएंगे। दीपक जी के घर बहुत अच्छा रिस्पांस मिला। सबको मैडम से बहुत ज़्यादा जो उम्मीद थी, उन पर खरे उतरे हैं और बहुत अच्छा रिस्पांस दिया गया।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।